ਲਓ ਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਨਾ ਇੱਕ ਪਹਿਲਾਂ ਵੀ ਇਸ ਰੂਟਾਵੇਟਰ ਦੀ ਵੀਡੀਓ ਆਪਾਂ ਪਾਈ ਆ, 10 ਫੁੱਟ ਰੂਟਾਵੇਟਰ 5050 E tractor. Tractor 'ਚ ਮੋਡੀਫਿਕੇਸ਼ਨ ਕਰੀ ਆ, ਪੰਪ ਦੀ ਮੋਡੀਫਿਕੇਸ਼ਨ ਆ ਤੇ ਟਰਬੋ, ਸਾਰੇ ਵੀਰਾਂ ਨੂੰ ਪਤਾ। ਤੇ 10 ਫੁੱਟ ਰੂਟਾਵੇਟਰ ਤੇ ਹਲੇ ਤੱਕ ਮੈਂ ਕੋਈ ਗੇੜਾ ਨਹੀਂ ਲਾਇਆ, ਬੰਨੇ ਨਾਨੇ ਕਿਤੇ ਨਹੀਂ ਲਾਇਆ। ਮੈਂ ਕਿਹਾ ਤੁਹਾਡੇ ਸਾਹਮਣੇ ਲਾਵਾਂਗੇ, ਪਤਾ ਨਹੀਂ ਟਰੈਕਟਰ ਨੇ ਚੱਲਣਾ ਕਿ ਨਹੀਂ ਚੱਲਣਾ, ਮੈਨੂੰ ਵੀ ਨਹੀਂ ਗਾ ਪਤਾ ਇਸ ਗੱਲ ਦਾ, ਮੈਨੂੰ ਵੀ ਨਹੀਂ ਪਤਾ। ਅਗਲੇ ਪਾਸੇ ਜੰਤਰ ਨੂੰ ਦਿਖਾ ਦੇ ਵੀ ਕਿੱਡਾ ਕਿੱਡਾ ਇਹ ਜੰਤਰ ਨਾ ਤਵੀਆਂ ਨਾਲ ਪੈਲੀ ਵਾਹੀ ਆ, ਕਿਤੇ ਕਿਤੇ ਜੰਤਰ ਰਹਿ ਗਿਆ। ਤੇ ਆਪਾਂ ਨਾ ਟਰੈਕਟਰ ਦਾ ਕਹਿਣ ਦਾ ਮਤਲਬ ਪੂਰਾ ਜ਼ੋਰ ਹੀ ਦੇਖਣਾ। ਜੇ ਤਾਂ ਪਾਣੀ ਖੜਾ ਹੁੰਦਾ ਫਿਰ ਤਾਂ ਟਰੈਕਟਰ ਨੇ ਲੰਘ ਜਾਣਾ ਸੀ, ਇਹ 'ਚ ਕੋਈ ਸ਼ੱਕ ਨਹੀਂ ਹੈ ਨਾ, ਸਾਰੇ ਵੀਰਾਂ ਨੂੰ ਪਤਾ ਹੀ ਆ। ਪਾਣੀ ਦੇ ਵਿੱਚ ਟਰੈਕਟਰ ਜਾਂਦਾ ਚੱਲ, ਘੁੰਮ ਜਾਂਦੇ ਟਾਇਰ ਵੀ ਤੇ ਪਿੱਛੋਂ ਵੀ ਸੌਖਾ। ਹੁਣ ਇਹ ਖੇਤ ਹੋਰ ਹੀ ਤਰ੍ਹਾਂ ਦਾ ਬਣਿਆ ਪਿਆ, ਮੀਂਹ ਪਿਆ, ਅੱਜ ਸ਼ਾਮ ਨੂੰ ਕੱਦੂ ਕਰਨਾ, ਲਾਈਟ ਨਹੀਂ ਆਈ ਤੇ ਹੁਣ ਸੂਏ ਦਾ ਪਾਣੀ ਤੇ ਜਨਰੇਟਰ ਲਾ ਕੇ ਇਹਨੂੰ ਭਰਦੇ ਆ ਤੇ ਫੇਰ ਆਪਾਂ ਇਹਨੂੰ ਕੱਦੂ ਵੀ ਕਰਾਂਗੇ। ਪਰ ਮੈਂ ਸੋਚਿਆ ਵੀ ਟਰੈਕਟਰ ਜਿਵੇਂ ਛੋਟਾ ਤੇ ਰੂਟਾਵੇਟਰ ਵੱਡਾ, ਆਪਾਂ ਕਿਉਂ ਨਾ ਟਰੈਕਟਰ ਦਾ ਜ਼ੋਰ ਪਰਖ ਲਈਏ। ਕਿਤੇ ਅੜੀ ਸਵੜੀ ਨਾ ਲੋੜ ਪੈ ਜਾਂਦੀ ਹੁੰਦੀ, ਉਦੋਂ ਪਹਿਲਾਂ ਹੀ ਕੰਮ ਕੀਤਾ ਚੰਗਾ ਹੁੰਦਾ। ਤੇ ਆਪਾਂ ਕੋਈ ਉਹ ਨਹੀਂ ਕਰਨਾ ਵੀ ਕੋਈ ਝੂਠ ਸੱਚ, ਮੈਂ ਸਾਰਾ ਕੁਝ ਦਿਖਾ ਕੇ ਤੁਹਾਨੂੰ ਤੇ ਫੇਰ ਇਹਦੇ ਉੱਪਰੋਂ ਲੰਘਾਊਂਗਾ। ਪਤਾ ਨਹੀਂ ਇਹਨੇ ਲੰਘਣਾ ਕਿ ਨਹੀਂ ਲੰਘਣਾ। ਲੈ ਉਧਰ ਵੀ ਪਏ ਬਹੁਤ ਮੋੜਾਂ ਮਾੜਾਂ ਤੇ ਨਾ, ਇੱਧਰ ਆ ਦਿਖਾ ਦੇ ਖੰਭਿਆਂ ਕੋਲੇ ਜੰਤਰ ਹਲੇ ਬਹੁਤ ਪਏ ਆ ਵਿਚਾਲੇ, ਜਿੱਥੇ ਤੇ ਜੰਤਰ ਖੜਾ ਆਪਾਂ ਗੇੜਾ ਲਾ ਕੇ ਦੇਖਦੇ ਆ। ਚਲੋ ਆਪਾਂ ਜ਼ਿਆਦਾ ਸਮਾਂ ਨਹੀਂ ਤੁਹਾਡਾ ਲੈਂਦੇ, ਟਰੈਕਟਰ ਦਾ ਰਿਵਿਊ ਤੁਸੀਂ ਦੇਖਦੇ ਹੀ ਰਹਿੰਦੇ ਹੋ। ਤੇ ਆਪਾਂ ਦੇਖਦੇ ਹਾਂ ਵੀ ਟਰੈਕਟਰ ਚੱਲਦਾ ਕਿ ਨਹੀਂ ਚੱਲਦਾ। ਆ ਜਾਓ ਫਿਰ, ਜੁੜੇ ਰਹੋ ਆਪਣੇ ਨਾਲ। ਨੰਨੂ ਚੱਕਰ ਦਿਖਾ ਦੇ 1600। John Deere 1600 ਚੱਕਰ ਤੇ ਹੀ ਚੱਲਦਾ। ਦੇਖ ਗਿਆ। ਓਕੇ, ਚੱਲ ਪਿੱਛੇ। ਲੀਵਰ ਥੱਲੇ ਹੀ ਆ, ਕੰਟਰੋਲਰ ਵੀ ਬੰਨਿਆ ਨਹੀਂ ਆਪਾਂ, ਉਦਾਂ ਹੀ ਆ। ਵਾਹਿਗੁਰੂ। ਔਖਾ ਕੰਮ ਇੱਥੇ, ਇੱਥੇ ਲੀਵਰ ਬੰਨਣਾ ਪਿਆ ਕਰਨਾ। ਹੁਣ ਪਤਾ ਲੱਗੂ ਇਹਦੀਆਂ ਚੀਕਾਂ ਪੈਂਦੀਆਂ ਕਿ ਨਹੀਂ। ਉਹ ਨਿਕਲ ਗਿਆ ਆਰਾਮ ਨਾਲ ਹੀ। ਇਹਨੇ ਤਾਂ ਜਮਾ ਹੀ ਨਹੀਂ ਚੱਕਰ ਚੁੱਕਰ ਤੋੜੇ।
ਮੈਨੂੰ ਉੱਪਰ ਆ ਜਾ, ਆ ਸਕਦਾ? ਆਪਾਂ ਐਂ ਦਿਖਾ ਦਈਏ ਵੀ ਕਿੰਨੇ ਚੱਕਰ ਡ੍ਰੌਪ ਕਰਦਾ। ਧਿਆਨ ਨਾਲ ਚੜੀ, ਇੱਧਰ ਦੀ ਆ ਜਾ। ਇੱਥੇ ਨਾ ਸਾਰਾ ਯੰਤਰ ਦਿਖਾਈ, ਅਗਲੇ ਪਾਸੇ ਲੰਮੇ ਪਿਆ ਵੇ। ਇੱਥੇ ਪੂਰਾ ਜ਼ੋਰ ਲੱਗਣਾ ਟਰੈਕਟਰ ਦਾ। ਇਹ RPM ਦਿਖਾ ਦੇ, 50 RPM drop ਕਰਦਾ, 50। 100 RPM ਤੇ ਆਪਾਂ ਛੱਡਿਆ ਸੀ ਇਹਨੂੰ। 50 RPM drop ਤੇ ਨਾ ਆਰਾਮ ਨਾਲ ਤੁਰਿਆ ਜਾਂਦਾ। ਗੇਅਰ ਬਦਲ ਕੇ ਦੇਖੀਏ ਇੱਕ ਵਾਰੀ ਉੱਪਰ ਹੀ ਹੁਣ ਹੈਗਾ ਪਹਿਲੇ ਏ ਚ। ਤੂੰ ਥੱਲੇ ਚੱਲ ਜਾ, ਮੈਂ ਦੂਜਾ ਤੀਜਾ ਲਾ ਕੇ ਦੇਖਦਾ। ਇੱਧਰ ਦੀ ਆ ਜਾ ਅੱਗੋਂ ਦੀ। ਆਪਾਂ ਇਹ ਗੇਅਰ ਵੀ ਸਾਰੇ ਲਾ ਕੇ ਦਿਖਾ ਦੇਣੇ ਆ, ਜਿੱਥੇ ਮਰ ਗਿਆ ਮਰ ਗਿਆ, ਕੋਈ ਚੱਕਰ ਨਹੀਂ। ਲਿਫਟ ਥੱਲੇ ਆ ਜਾਵਾਂ। ਹੁਣ ਆਪਾਂ ਲਾ ਕੇ ਦੇਖਦੇ ਹਾਂ ਦੂਜਾ। ਚੱਕ ਕੇ ਬੈਕ, ਸਮਝ ਨਹੀਂ ਆਉਂਦੀ ਜਾਣਦਾ। ਅੱਗੇ ਦਿਖਾ ਦੇ, ਇੱਧਰ ਕੱਢਣਾ ਆਪਾਂ। 100 RPM drop ਕਰ ਗਿਆ, ਦਬ ਗਿਆ, ਦਬ ਗਿਆ, ਦਬ ਗਿਆ, 100 ਤੇ ਆ, 1500 ਤੇ ਆ ਗਿਆ। ਪਹਿਲੇ ਤੇ 50 RPM drop ਕਰੇ ਤੇ ਦੂਜੇ ਚ ਨੇ 100 RPM। ਦੂਜੇ ਗੇਅਰ ਚ ਮਗਰ ਸਫਾਈ ਨਹੀਂ ਆਉਂਦੀ, ਦਿਖਾ ਦੇ, ਮਗਰ ਸਫਾਈ ਨਹੀਂ ਆਉਂਦੀ, ਤੇਜ਼ ਹੋ ਜਾਂਦਾ ਟਰੈਕਟਰ। ਉਂਝ ਤੁਰਿਆ ਆਉਂਦਾ ਟਰੈਕਟਰ। ਆ ਜਾ ਲਾਗੇ। ਦੂਜੇ ਗੇਅਰ 'ਚ ਨਾ ਮਗਰ ਸਫਾਈ ਨਹੀਂ ਆਉਂਦੀ ਤੇ ਟਰੈਕਟਰ ਨਾ 100 RPM drop ਕਰਦਾ। ਪਹਿਲੇ 'ਚ 50 ਚੱਕਰ ਡ੍ਰੌਪ ਕਰਦਾ ਤੇ ਦੂਜੇ 100। ਹੁਣ ਆਪਾਂ ਨਾ ਇਹਦਾ ਤੀਜਾ ਵੀ ਲਾ ਕੇ ਦੇਖਦੇ ਆਂ। ਮੈਂ ਨਾ ਜਗ੍ਹਾ ਜੀ ਦੇਖ ਲਾਂ ਜਿੱਥੇ ਇਹਦਾ ਵਾਹਵਾ ਜ਼ੋਰ ਲੱਗਣਾ, ਕੋਈ ਖਾਲੀ ਜਗ੍ਹਾ ਤੇ ਨਾ ਫਿਰ ਤੁਸੀਂ ਵੀ ਕਹਿਣਾ ਵੀ ਜ਼ੋਰ ਨਹੀਂ ਲਵਾਉਂਦਾ। ਮੈਂ ਤਾਂ ਕਰਕੇ ਇਹਦਾ ਜ਼ੋਰ ਲਵਾ ਕੇ ਨਾ, ਪਿਛਲੀ ਵੀਡੀਓ 'ਚ ਮੇਰੇ ਵੀਰਾਂ ਨੇ ਬਹੁਤ, ਰੂਟਾਵੇਟਰ ਦੇ ਵਿੱਚ ਦਿਖਾ ਦੇ ਕੀ ਬਣ ਗਿਆ, ਵਿਚਾਲੇ ਆ ਕੇ ਲਾਗੇ।
ਥੱਲੇ ਬੈਠ ਕੇ ਦਿਖਾ ਦੇ ਵੀ ਇੱਥੇ ਜ਼ੋਰ ਤੁਸੀਂ ਆਪੇ ਲਾ ਲਓ ਹਿਸਾਬ ਵੀ ਰੂਟਾਵੀਟਰ ਦਾ ਬਣਦਾ ਕੀ ਤੇ ਟਰੈਕਟਰ ਦਾ ਕੀ ਬਣਨਾ। ਮੈਂ ਕਹਿੰਦਾ ਰੰਬੀ ਦਾ ਕੋਈ ਖਾਲੀ ਬਚੀ ਨਹੀਂ, ਹਨਾ? ਫੁੱਲ ਭਰ ਗਿਆ ਨਾ। ਰੂਟਾਵੀਟਰ ਬਾਹਲਾ ਸ਼ੁੱਧ ਆ, ਤਾਂਹੀਓ ਟਰੈਕਟਰ ਤੁਰਿਆ ਆਉਂਦਾ, ਨਹੀਂ ਤਾਂ ਤੁਰਨਾ ਨਹੀਂ ਟਰੈਕਟਰ ਨੇ। ਮੈਂ ਤੁਹਾਨੂੰ ਦਿਖਾਉਣਾ ਇੱਕ ਮਿੰਟ ਫੇਰ ਉਹ ਢੇਰੀ ਤੇ ਨਾ ਗੇੜਾ ਲਾ ਕੇ, ਜਿੱਥੇ ਵਾਹਵਾ ਸਾਰਾ ਜੰਤਰ ਖੜਾ ਹੋਵੇ। ਆ ਅਗਲੇ ਪਾਸੇ ਦਿਖਾ ਦੇ ਇਹਨਾਂ ਨੂੰ ਆ ਸਾਰਾ ਜੰਤਰ। ਖੇਤ ਸਾਰੇ 'ਚ ਕਿਤੇ ਨਾ ਕਿਤੇ ਖੜਾ ਜੰਤਰ ਤਾਂ। ਹੁਣ ਆਪਾਂ ਇਹਦਾ ਲਾਉਣਾ ਤੀਜਾ। ਤੀਜੇ ਹੀ ਦੇਖਦੇ ਆ ਕੀ ਕਰਦਾ। 1600 ਹੀ। ਤੀਜੇ ਗੇਅਰ 'ਚ 1400 ਚੱਕਰ ਤੇ ਆ ਗਿਆ, 250 300 ਚੱਕਰ ਡ੍ਰੌਪ ਕਰਤੇ ਨੇ। ਪਰ ਗੱਲ ਇਹ ਆ ਵੀ ਮਗਰ ਜਮਾ ਨਹੀਂ ਸਫਾਈ ਆਉਂਦੀ, 1000 ਚੱਕਰ ਤੇ ਆ ਗਿਆ। ਮੈਂ ਕਹਿੰਦਾ ਬੰਦ ਹੀ ਹੋ ਜਾਣਾ ਨੇ। ਤੀਜੇ ਗੇਅਰ 'ਚ ਕੰਮ ਔਖਾ, ਤੀਜੇ 'ਚ ਨਹੀਂ ਇਹਨੇ ਚੱਲਣਾ, ਦੂਜੇ 'ਚ ਵੀ ਨਹੀਂ ਵੈਸੇ ਤਾਂ ਚੱਲਣਾ, ਪਹਿਲੇ 'ਚ ਹੀ ਚੱਲਣਾ। ਜੇ ਆਪਾਂ ਐ ਚਲਾਉਣਾ, ਕੱਦੂ 'ਚ ਚੱਲ ਪੂ, ਉਦਾਂ ਕੰਮ ਔਖਾ। ਜੇ ਆਪਾਂ ਐ ਖੇਤ ਦਿਖਾ ਦੇ ਇਹਨਾਂ ਨੂੰ ਥੱਲਿਓਂ, ਖੇਤ ਤੁਹਾਨੂੰ ਦੱਸਿਆ ਵੀ ਖੇਤ ਖੜ ਜਾ, ਮੈਂ ਮੋੜ ਕੇ ਲਾ ਲਾਂ ਕਿ ਐਂ ਹੀ ਰਹਿਣ ਦੀਏ। ਖੇਤ ਨਾ ਜਿੰਨਾ ਕੁ ਮੀਂਹ ਨਾਲ ਗਿੱਲਾ ਹੋਇਆ ਓਨਾ ਕੀ ਆ। ਤੁਹਾਨੂੰ ਦੱਸਿਆ ਵੀ ਪਾਣੀ ਨਹੀਂ ਲਾਇਆ, ਜੇ ਕੱਦੂ ਇਹਦੇ ਮਤਲਬ ਪਾਣੀ ਛੱਡਿਆ ਹੋਵੇ ਫਿਰ ਟਰੈਕਟਰ ਚੱਲ ਪਊ, ਉਦਾਂ ਟਰੈਕਟਰ ਨਹੀਂ ਚੱਲਣਾ ਇਹਦੇ 'ਚ, ਉਦਾਂ ਕੰਮ ਔਖਾ ਕਿਉਂਕਿ ਜੰਤਰ ਹੁੰਦਾ ਚੀੜਾ। ਤੇ ਵੈਸੇ ਵੀ ਰੂਟਾਵੀਟਰ ਦੀਆਂ ਰੰਬੀਆਂ ਇਹਨਾਂ ਨੂੰ ਦਿਖਾ ਦੇ ਸਾਰੀਆਂ, ਵੀ ਰੰਬੀ ਤਾਂ ਕੋਈ ਬਚਦੀ ਨਹੀਂ, ਸਾਰਾ ਤਾਂ ਭਰ ਜਾਂਦਾ ਟਰੈਕਟਰ, ਇੱਥੇ ਕੀ ਕਰੇ। ਇਹ ਤਾਂ ਆਪਾਂ ਇੱਕ ਨਾ ਟਰੈਕਟਰ ਦਾ ਉਹ ਕਰਿਆ ਸੀ ਐਕਸਪੈਰੀਮੈਂਟ, ਇੱਥੇ ਆਪਾਂ ਪਾਣੀ ਛੱਡਾਂਗੇ, ਛੱਡ ਕੇ ਉਦੋਂ ਬਾਅਦ ਆਪਾਂ ਇਹਦਾ ਕਰਨਾ ਕੱਦੂ। ਤੇ ਆਪਣੇ ਤਾਂ ਐਂ ਕਰ ਦੇਣ ਲੱਗੇ ਮੇਰੇ ਵੀਰ, ਤੁਸੀਂ ਵੀ ਦੱਸ ਦਿਓ। ਇੱਧਰ ਆ ਜਾ, ਇੱਧਰ ਸੂਰਜ ਆ।
ਵੀ ਜੰਤਰ ਬੀਜਿਆ ਸੀਗਾ, ਜੰਤਰ ਨੂੰ ਸਿੱਧਾ ਤਵੀਆਂ ਫੇਰ ਕੇ ਹੁਣ ਆਪਾਂ ਪਾਣੀ ਛੱਡ ਕੇ ਦੂਹਰਾ ਰੂਟਾਵੀਟਰ ਲੰਘਾ ਦੇਣਾ। ਹੋਰ ਇਹਨੂੰ ਵਾਹੁਣਾ ਵੂਹਣਾ ਕੁਛ ਨਹੀਂਗਾ, ਬਸ ਇਦਾਂ ਹੀ ਕੱਦੂ ਕਰ ਦੇਣਾ। ਤੁਸੀਂ ਦੱਸਿਓ ਜਿਹੜੇ ਮੇਰੇ ਵੀਰਾਂ ਨੇ ਜੰਤਰ ਲਾਇਆ ਆ, ਕਈ ਏਰੀਆ ਢੀਜਣ ਕਹਿ ਜਾਂਦੇ ਆ, ਜੰਤਰ, ਢੀਜਣ, ਝੀਜਣ, ਅਲੱਗ-ਅਲੱਗ ਏਰੀਆ 'ਚ ਅਲੱਗ-ਅਲੱਗ ਸਿਸਟਮ ਸਾਰੇ ਕਹਿ ਦਿੰਦੇ ਆ। ਤੇ ਐਦਾਂ ਵਾਲਾ ਕੰਮ ਔਖਾ, ਐਦਾਂ ਦਾ ਮੈਨੂੰ ਲੱਗਦਾ ਵੀ 75 HP ਨੇ ਵੀ ਨਹੀਂ ਖਿੱਚਣਾ ਜੇ ਆਪਾਂ ਦੂਜਾ ਤੀਜਾ ਗੇਅਰ ਲਾਈਏ। ਪਹਿਲੇ 'ਚ ਜ਼ਰੂਰ ਖਿੱਚ ਲੈਣਗੇ, ਸ਼ਾਇਦ 75 ਦੂਜਾ ਵੀ ਲੈ ਲੇ, ਪਰ ਤੀਜਾ ਮੈਨੂੰ ਲੱਗਦਾ ਕੰਮ ਔਖਾ। ਸ਼ਾਇਦ ਕੋਈ ਮਾਈ ਦਾ ਲਾਲ ਹੋਵੇ ਵੀ ਕਿਸੇ ਦਾ ਟਰੈਕਟਰ ਖਿੱਚ ਵੀ, ਧੱਕਾ ਕਰਕੇ ਭਾਵੇਂ ਖਿੱਚ ਲਈਏ, ਜਿਵੇਂ ਆਪਾਂ ਖੇਤੀ 'ਚ ਖੇਤ ਵਾਹੁਣੇ ਆ ਜਾਂ ਖੇਤੀ ਕਰਦੇ ਆ, ਉੱਦਾਂ ਨਹੀਂ ਖਿੱਚਣਾ, ਉੱਦਾਂ ਵੀ ਕੰਮ ਔਖਾ। ਇਹ ਨਾ ਆਪਣੇ ਟਰੈਕਟਰ ਜਿਹੜੇ ਵੀਰਾਂ ਕੋਲ John deere ਹੋਣਗੇ ਨਾ, ਉਹਨਾਂ ਨੂੰ ਪਤਾ ਹੋਏਗਾ। ਹੁਣ ਇਹਦੇ PTO ਦੇ ਚੱਕਰ ਵੱਧ ਆ, ਤੇ ਵੱਧ ਚੱਕਰ ਤੇ ਵੀ ਆਪਣੇ ਵੀਰਾਂ ਨੂੰ ਪਤਾ ਹੀ ਹੋਣਾ ਵੀ ਟਰੈਕਟਰ ਦਬਦਾ ਹੁੰਦਾ। ਤੇ ਆਪਾਂ ਨਾ ਘੱਟ ਚੱਕਰ ਕਰਕੇ ਵੀ ਚਲਾ ਦਿੰਨੇ ਆ, ਉਹ ਵੀ ਤਜਰਬਾ ਤੁਹਾਨੂੰ ਆਪਾਂ ਕਰਕੇ ਦਿਖਾ ਦਿੰਨੇ ਆ। ਉੱਥੇ ਸ਼ਾਇਦ ਇਹ ਦੂਜਾ ਤੀਜਾ ਗੇਅਰ ਲੈ ਲਵੇ, ਕਿਉਂਕਿ ਹੁਣ ਤਾਂ PTO ਦੇ ਚੱਕਰ ਹੀ ਬਹੁਤ ਜ਼ਿਆਦਾ ਤੇਜ਼ ਆ, ਤਾਂ ਕਰਕੇ ਟਰੈਕਟਰ ਨਾਲ ਲੋਡ ਲੈਂਦਾ। ਉਹ ਉਦਣ ਵਾਲੀ ਗੱਲ ਫੇਰ ਆ ਗਈ, 540 ਤੇ ਜੇ ਆਪਾਂ ਕਈ ਇਹਨੂੰ 1000 ਵੀ ਕਹਿ ਦਿੰਦੇ ਆ, ਕਈ 540 ਈ ਵੀ ਕਹਿ ਦਿੰਦੇ ਆ, ਕਈ 740 ਵੀ ਕਹਿ ਦਿੰਦੇ ਆ। ਤੇ ਆ ਵੀ ਆਪਾਂ ਤੁਹਾਨੂੰ ਉਹ ਵੀ ਗੇਅਰ ਲਾ ਕੇ ਦਿਖਾ ਦਿੰਨੇ ਆ। ਉੱਥੇ ਸ਼ਾਇਦ ਦੂਜਾ ਜਾਂ ਤੀਜਾ ਗੇਅਰ ਲੈ ਲਵੇ। ਆਪਾਂ ਤੁਹਾਨੂੰ ਦੱਸਿਆ ਵੀ ਅੱਜ ਸਾਰੇ ਐਕਸਪੈਰੀਮੈਂਟ ਤੁਹਾਡੇ ਸਾਹਮਣੇ ਹੀ ਕਰਨੇ ਆ ਆਪਾਂ, ਤੁਹਾਡੀਆਂ ਅੱਖਾਂ ਤੋਂ ਪਾਸੇ ਨਹੀਂ ਕਰਨੇ। ਮੈਨੂੰ ਪਿੱਛੇ ਰੂਟਾਵੀਟਰ ਦੇ ਚੱਕਰ ਦਿਖਾ ਦੀ। ਆ ਜੇ ਹੋ ਗਏ 540, ਪਹਿਲਾਂ ਸੀਗੇ ਇੱਥੇ 1000 ਚੱਕਰ ਤੇ ਇੱਥੇ ਹੋ ਗਏ 540। ਹੁਣ ਆਪਾਂ ਦੇਖਦੇ ਹਾਂ ਗੇਅਰ ਲਾ ਕੇ ਵੀ ਹੁਣ ਇਹ ਕਿੰਨਵੇਂ ਕਿੰਨਵੇਂ 'ਚ ਚੱਲਦਾ। ਸਭ ਤੋਂ ਪਹਿਲਾਂ ਆਪਾਂ ਪਹਿਲੇ ਲਾਵਾਂਗੇ 1600 ਚੱਕਰ ਦੇ ਹੀ। ਇੱਥੇ ਆਰਾਮ ਨਾਲ ਤੁਰਦਾ ਵਧੀਆ। ਹੁਣ ਆਪਾਂ ਦੂਜਾ ਵੀ ਲਾ ਕੇ ਦੇਖ ਲੈਂਦੇ ਆ। ਪਹਿਲਾਂ ਆਪਾਂ ਜ਼ਿਆਦਾ ਹੀ ਧੱਕਾ ਕਰ ਲਿਆ।
ਆਹ ਹੈਗਾ ਦੂਜਾ, ਹੁਣ ਆਪਾਂ ਲਾਉਣਾ ਤੀਜਾ। ਗੇਅਰ ਕੱਢੇ ਤੇ ਵੀ ਤੁਰਿਆ ਜਾਂਦਾ। ਅੱਗੇ ਆ ਗਿਆ ਜੰਤਰ, ਦਿਖਾ ਦੇ ਮੈਨੂੰ, ਗੁੱਟ ਤੋਂ ਲੰਘਾ ਦਿੰਨੇ ਆ। ਲਓ ਜੀ, 540 ਚੱਕਰਾਂ ਦੇ ਤਾਂ ਮੈਨੂੰ ਲੱਗਦਾ ਓਕੇ। 540 ਚੱਕਰਾਂ ਤੇ ਦੱਬ ਦੂ ਕਿੱਲੀ। ਵੈਸੇ ਮੇਰਾ ਵੀਰ ਨਾ ਬੰਦ ਤੇ ਕੋਈ ਲਿਫਟ ਐ ਚੱਕ ਕੇ ਖੜਾਇਓ ਨਾ, ਤੁਹਾਨੂੰ ਮੈਂ ਨਾ ਦਿਖਾਉਣ ਵਾਸਤੇ 2 ਮਿੰਟ ਐ ਚੱਕ ਕੇ ਥੋੜਾ ਜਿਹਾ ਖੜਾਇਆ। ਆਪਾਂ ਕਹਿ ਦਿੰਦੇ ਵੀ ਟਰੈਕਟਰ, ਟਰੈਕਟਰ, ਟਰੈਕਟਰ ਜਿੱਡਾ ਮਰਜ਼ੀ ਵੱਡਾ ਹੋਵੇ, ਇੱਥੇ ਨਾ ਜਾਨ ਫੁੱਲ ਨਿਕਲਦੀ ਟਰੈਕਟਰ ਦੀ। ਦਿਖਾਈ ਇਹਨਾਂ ਨੂੰ। ਮੈਂ ਕਹਿੰਦਾ ਵੀ ਇੰਨੀ ਜ਼ਿਆਦਾ ਜਾਨ ਨਿਕਲਦੀ ਨਾ ਟਰੈਕਟਰ ਦੀ, ਕਿਉਂਕਿ ਰੂਟਾਵੇਟਰ ਨਹੀਂ, ਇੱਕ ਹਿਸਾਬ ਦਾ ਰੂਲਾ ਹੀ ਬਣ ਜਾਂਦਾ। ਵੀ ਤਵੀਆਂ ਜੇ ਤਾਂ ਹੁਣ ਸਿੱਧੀਆਂ ਵੀ ਸਾਫ਼ ਹੋਵੇ ਖੇਤ, ਫਿਰ ਤਾਂ ਆਪਾਂ ਮੰਨਿਆ। ਇਹ ਤਾਂ ਉਹ ਬਣ ਗਿਆ ਆਪਣਾ ਖੇਤ ਝੋਨੇ ਕਣਕ ਵਾਲਾ, ਜਿਵੇਂ ਝੋਨੇ ਦੇ ਵੱਢ ਦੇ ਵਿੱਚ ਆਪਾਂ ਕਣਕ ਨਹੀਂ ਬੀਜਦੇ। ਪਰ ਇਹਨਾਂ ਵੀ ਸਾਡਾ ਕੰਮ ਕਾਮਯਾਬ ਹੋ ਜਾਊਗਾ। ਇੱਕ ਵਾਰੀ ਹੁਣ ਸਾਡੀ ਸਲਾਹ ਬਣੀ ਆ, ਇੱਕ ਵਾਰੀ ਐਂ ਬੀਜ ਦਈਏ, ਫੇਰ ਦਈਏ ਫਿਰ ਹਨਾ ਚੰਨੀ, ਕਿ ਰਹਿਣ ਦਈਏ?
ਦੇਖ ਲਾ, ਉਧਰ ਪਾਣੀ ਛੱਡਿਆ ਹੋਇਆ, ਉੱਥੇ ਦੋ ਵਾਰ ਲੰਘਾ ਕੇ ਦੇਖ।
ਹਾਂ, ਉਧਰ ਪਾਣੀ ਛੱਡਿਆ ਸੀ, ਉਧਰ ਗੇੜਾ ਦੇ ਕੇ ਦੇਖਦੇ ਆ। ਤੇ ਨਹੀਂ ਤੇ ਇੱਕ ਵਾਰੀ ਐ ਜੰਤਰ ਨਾ ਪੂਰਾ ਵੱਢਿਆ ਨਹੀਂ ਗਿਆ ਵੇ, ਤਵੀਆਂ ਹੀ ਫੇਰੀਆਂ, ਜੰਤਰ ਉਦਾਂ ਦਾ ਉਦਾਂ ਹੀ ਨਾ ਜਿਵੇਂ ਲੰਮੇ ਜੇ ਪੈ ਗਿਆ। ਆਹ ਦੇ, ਇਹ ਤਾਂ ਸੁਹਾਗੇ ਜਿਹੇ ਵਾਲਾ ਕੰਮ ਹੋ ਗਿਆ, ਪੂਰਾ ਨਾ ਵੱਢਿਆ ਨਹੀਂ ਗਿਆ, ਤਵੀਆਂ ਨੇ ਵੱਢਿਆ ਨਹੀਂ ਇਹਨਾਂ ਨੂੰ, ਬਸ ਲੰਬੇ ਜੇ ਪਤਾ ਲੰਮੇ ਜੇ ਆਵੇ। ਤੇ ਟਰੈਕਟਰ ਦੀ ਨਿਕਲਦੀ ਪਈ ਪੂਰੀ ਜਾਨ। ਤੇ ਇਹ ਇੱਕ ਤਜਰਬਾ ਹੀ ਸੀ ਜਿਹੜੇ ਮੇਰੇ ਵੀਰਾਂ ਨੇ ਨਾ, ਕੁਛ ਕੁ ਸਵਾਲ ਸੀਗੇ ਉਦੋਂ ਮੇਰੇ ਵੀਰਾਂ ਦੇ ਵੀ ਇਹਨੂੰ ਐਸ ਖੇਤ ਚ ਚਲਾਈ, ਚੀੜੇ ਚ ਚਲਾਈ, ਐਦਾਂ ਚਲਾਈ, ਉਦਾਂ ਚਲਾਈ। ਆਪਾਂ ਤਾਂ ਹੀ ਤੇ ਆਪਾਂ ਚਲਾਇਆ ਵੀ ਅੱਜ ਤੁਹਾਡੇ ਸਾਹਮਣੇ ਹੀ ਆ। ਕੋਈ ਇਹ ਨਹੀਂ ਹੈਗਾ ਵੀ ਪਹਿਲਾਂ ਕਿਸੇ ਵੀ ਖੇਤ 'ਚ ਕਿਸੇ ਗੁੱਠ ਬੰਨੇ ਤੋਂ ਗੇੜਾ ਦੇ ਲਓ, ਕਿਤੇ ਨਹੀਂ ਲੱਗਾ। ਆਹੀ ਜਿਹੜੇ ਦੋ ਗੇੜੇ ਹੁਣ ਲੱਗੇ ਲੱਗੇ, ਉਹ ਵੀ ਤੁਹਾਡੇ ਸਾਹਮਣੇ ਲਾਏ ਆ। ਮੈਂ ਵੀ ਨਹੀਂ ਸੀ ਚਲਾ ਕੇ ਦੇਖਿਆ ਵੀ ਇਹ ਚੱਲੂਗਾ ਕਿ ਨਹੀਂ ਚੱਲੂਗਾ। ਹੁਣ ਇਹਨੂੰ ਚਲਾ ਕੇ ਦੇਖ ਲਿਆ ਆਪਾਂ, 540 ਚੱਕਰਾਂ ਤੇ ਵਧੀਆ ਚੱਲੂ। ਜਿਹੜੇ ਜਿਹੜੇ ਵੀਰਾਂ ਕੋਲੇ 3 ਸਪੀਡ ਟਰੈਕਟਰ ਆ ਨਾ, ਉਹਨਾਂ ਕੋਲੇ ਵਧੀਆ ਚੱਲੂਗਾ।
ਲੋ ਹਾਈ ਵਾਲੇ ਔਖੇ ਹੋਣਗੇ, ਜਿਨ੍ਹਾਂ ਕੋਲੇ ਲੋ ਹਾਈ ਆ ਉਹਨਾਂ ਦਾ ਕੰਮ ਔਖਾ ਹੋਊਗਾ। ਉਹ ਗੁੜ ਤੋਂ ਹੀ ਰੱਖ ਲਾ ਸਿੱਧਾ, ਘੇਰੇ ਪਰਨੇ ਲਈ ਆ, ਪੁੱਠਾ ਫੇਰਨਾ। ਤੇ ਜਿਹੜੇ ਲੋ ਹਾਈ ਆ ਉਹਨਾਂ ਦਾ ਥੋੜਾ ਔਖਾ ਹੋਊ। ਔਖਾ ਤਾਂ ਹੋਊਗਾ ਕਿਉਂਕਿ ਨਾ ਲੋ ਹਾਈ 'ਚ ਟਰੈਕਟਰ ਦਾ ਤੋਰਾ ਵੱਧ ਜਾਂਦਾ, ਮੇਰੇ ਵੀਰਾਂ ਨੂੰ ਪਤਾ ਹੀ ਹੋਏਗਾ ਹਨਾ। ਤੇ ਟਰੈਕਟਰ ਨੇ 540 ਤੇ ਤਾਂ ਜਮਾਂ ਹੀ ਨਹੀਂ ਚੱਕਰ ਤੋੜੇ, 1600 ਤੇ ਕਰਕੇ ਆਪਾਂ ਤੋਰਿਆ ਤੇ 1600 ਤੇ ਹੀ ਤੁਰ ਪਿਆ ਟਰੈਕਟਰ ਵਧੀਆ, ਕੋਈ ਇੱਕ ਦੋ ਚੱਕਰ ਵੀ ਨਹੀਂ ਹੁੰਦਾ ਤੋੜੇ। ਬਸ ਜਦੋਂ ਆਪਾਂ 1000 ਚੱਕਰ ਜਾਂ 740 ਉਹ ਆਪਾਂ ਕਰਦੇ ਆ, ਉਦੋਂ ਜ਼ਰੂਰ ਚੱਕਰ ਤੋੜਦਾ ਟਰੈਕਟਰ, ਐਦਾਂ ਨਹੀਂ ਤੋੜਦਾ। ਤੇ ਲਓ ਜੀ, ਹੁਣ ਅਸੀਂ ਲਈਏ ਖੇਤ ਨੂੰ ਵਾਹ, ਫਿਰ ਅਸੀਂ ਪਾਣੀ ਛੱਡਣਾ ਤੇ ਕੱਦੂ ਕਰਨਾ। ਸ਼ਾਮ ਨੂੰ ਲੇਬਰ ਵਾਲੇ ਭਈਏ ਵੀਰ ਆਪਣੇ ਸਾਥੀ ਵੀਰ ਆ ਜਾਣੇ ਆ, ਉਹਨਾਂ ਨੇ ਆ ਕੇ ਪਨੀਰੀ ਪੱਟਣੀ ਆ। ਹੁਣ ਛੋਟਾ ਵੀ ਜ਼ੋਰ ਜਮਾਇਸ਼ ਕਰਨ ਲੱਗ ਪਿਆ, ਉਹ ਵੀ ਵੇਖਣ ਲੱਗ ਗਿਆ ਵੀ ਕਿਵੇਂ ਕਿਵੇਂ ਚੱਲਦਾ, ਕੀ ਸਿਸਟਮ ਆ। ਤੇ ਮਿਲਦੇ ਆ ਆਪਾਂ ਅਗਲੀ ਵੀਡੀਓ 'ਚ। ਤੇ ਜੇ ਸ਼ਾਮਾਂ ਜਿਹੀਆਂ ਜ਼ਿਆਦੀਆਂ ਨਾ ਪਈਆਂ ਤੇ ਤੁਹਾਨੂੰ ਖੇਤ ਵਾਹ ਕੇ ਖੇਤ ਦਾ ਮੈਂ ਦਿਖਾਊਂਗਾ ਮਾਹੌਲ ਚਾਲ ਵੀ ਕਿੱਦਾਂ ਦਾ ਬਣਿਆ। ਪਰ ਇਹ ਖੇਤ ਸੋਹਣਾ ਆ ਨਹੀਂ ਬਣਨਾ, ਕਿਉਂਕਿ ਜੰਤਰ ਦਾ ਤੁਹਾਨੂੰ ਪਤਾ ਚੀੜਾ ਬਹੁਤ ਹੁੰਦਾ ਚੀੜਾ, ਕਿਉਂਕਿ ਇਹ ਆਪਾਂ ਬੀਜਦੇ ਆ ਵੀ ਆਪਣਾ ਖੇਤ ਜ਼ਮੀਨ ਭਾਰੀ ਹੋ ਜੇ। ਇਹ 3 ਕਿੱਲੇ ਖੇਤ ਥੋੜਾ ਜਿਹਾ ਨਰਮ ਸੀਗਾ ਤੇ ਤਾਂ ਕਰਕੇ ਅਸੀਂ ਵਿਹਲਾ ਹੀ ਸੀ ਕਣਕ ਤੋਂ ਬਾਅਦ, ਐਂ ਕਿਹਾ ਚੱਲ ਜੰਤਰ ਵਿੱਚ ਬੀਜ ਕੇ ਵਾਹ ਦਈਏ। ਲਓ ਜੀ, ਦੋ ਆਗਿਆ, ਮਿਲਦੇ ਆ ਅਗਲੀ ਵੀਡੀਓ 'ਚ। ਤੇ ਮੇਰੇ ਵੀਰਾਂ ਦੇ ਕਈਆਂ ਦੇ ਸਵਾਲ ਹੁੰਦੇ ਆ, ਉਹਨਾਂ ਦੇ ਸਵਾਲਾਂ ਦੇ ਜਵਾਬ ਮੈਂ ਦਿੰਦਾ ਰਹਿਣਾ ਸਮੇਂ-ਸਮੇਂ ਸਿਰ ਤੇ। ਜੇ ਕੋਈ ਗਲਤੀ ਸ਼ਲਤੀ ਹੋਵੇ ਉਹਦੇ ਲਈ ਮਾਫੀ ਆ, ਛੋਟੇ ਭਰਾ ਨੂੰ ਮਾਫ ਕਰ ਦਿਆ ਕਰੋ, ਗਲਤੀ ਸ਼ਲਤੀ ਹੋ ਜਾਂਦੀ ਆ। ਤੇ ਮੇਰੇ ਵੀਰਾਂ ਨੇ ਨਾ ਸੱਚ ਸੌਰੀ, ਕਈ ਵਾਰੀ ਮੇਰੇ ਵੀਰ ਨਾ ਸ਼ਾਰਟ ਚੱਕ ਕੇ ਆਪਣੇ ਪਾਉਂਦੇ ਆ ਪੇਜ, ਕੋਈ ਚੱਕਰ ਨਹੀਂ, ਪਾ ਲਓ, ਮੈਨੂੰ ਕੋਈ ਚੱਕਰ ਨਹੀਂ। ਪਰ ਨਾ ਮੈਂ ਵੀਰ ਨੂੰ ਮੈਸੇਜ ਵੀ ਕਰਿਆ ਸੀ ਤੇ ਉਹ ਵੀਰ ਮੈਨੂੰ ਕਰ ਗਿਆ ਬਲੌਕ। ਵੀਡੀਓ ਪੂਰੀ ਦੇਖ ਕੇ ਫਿਰ ਉਹ ਅੱਧ ਚੋਂ ਗੱਲ ਚੱਕ ਕੇ ਜਦੋਂ ਆਪਾਂ ਪਾ ਦਿੰਨੇ ਆ ਤਾਂ ਉਹ ਗਲਤ ਗਾਈਡ ਹੁੰਦਾ ਹਰੇਕ ਬੰਦਾ, ਉਹ ਗੱਲ ਦਾ ਪੂਰਾ ਮਤਲਬ ਨਿਕਲਣਾ ਚਾਹੀਦਾ। ਜਿਵੇਂ ਹੁਣ ਵੀ ਆ, ਆਪਾਂ ਇਹਨੂੰ 1000 ਚੱਕਰ 540 ਤੇ ਚਲਾਇਆ ਸੀਗਾ ਤੇ ਉੱਥੇ ਟਰੈਕਟਰ ਦਬਿਆ, ਤੇ ਪਹਿਲਾਂ ਸਗੋਂ ਮੈਨੂੰ 540 ਤੇ ਹੀ ਚਲਾਉਣਾ ਚਾਹੀਦਾ ਸੀ, ਪਰ ਉਹ ਜਿਵੇਂ ਸਾਡੀ ਆਦਤ ਟਿਕੀ ਆ, ਕੱਦੂ ਅਸੀਂ ਉਹ ਡਬਲ ਸਪੀਡ ਤੇ ਹੀ ਕਰਦੇ ਆ, 540 ਈ ਤੇ, 1000 ਕਹਿ ਲਓ, 740 ਕਹਿ ਲਓ, ਆਪੋ ਆਪਣਾ ਤਜਰਬਾ ਵੀ ਜ਼ਿਆਦਾ ਚੱਕਰਾਂ ਤੇ ਕਰਦੇ ਆ। ਮੈਂ ਲਿਆ ਕੇ ਉਦਾਂ ਹੀ ਚਲਾਤਾ। ਉੱਥੇ ਟਰੈਕਟਰ ਹਰੇਕ ਨੇ ਚੱਕਰ ਡ੍ਰੌਪ ਕਰਨੇ ਆ, 540 ਤੇ ਨਹੀਂ ਕਰਦਾ। ਤੇ ਮੇਰਾ ਵੀਰ ਪਾ ਲਿਆ ਕਰੋ ਵੀਡੀਓ, ਕੋਈ ਚੱਕਰ ਨਹੀਂ, ਪਰ ਉਹ ਗੱਲ ਸਹੀ ਦੱਸਿਆ ਕਰੋ ਮੇਰਾ ਵੀਰ। ਜਦੋਂ ਤੁਸੀਂ ਅੱਧੀ ਵੀਡੀਓ ਚੱਕ ਕੇ ਪਾ ਦਿੰਦੇ ਹੋ, ਫਿਰ ਜਾਣਕਾਰੀ ਗਲਤ ਜਾਂਦੀ ਆ ਤੇ ਸਾਰੇ ਮੇਰੇ ਵੀਰ ਇਦਾਂ ਸੋਚਣਗੇ ਵੀ ਪਤਾ ਨਹੀਂ ਉਹੀ ਗਲਤ ਦੱਸੀ ਜਾਂਦਾ। ਹਾਂ, ਗਲਤੀ ਮੇਰੇ ਤੋਂ ਵੀ ਹੋ ਜਾਂਦੀ ਆ, ਇਹ 'ਚ ਕੋਈ ਸ਼ੱਕ ਨਹੀਂ, ਮੇਰੇ ਤੋਂ ਗਲਤੀ ਹੋ ਜਾਂਦੀ ਆ, ਕਿਉਂਕਿ ਮੈਂ ਵੀ ਕੋਈ ਉਹ ਤਾਂ ਹੈ ਨਹੀਂ ਹੈ ਨਾ ਵੀ ਚੱਲਦੇ ਫਿਰਦੇ ਇਨਸਾਨ ਤੋਂ 100 ਗਲਤੀਆਂ ਹੁੰਦੀਆਂ। ਤੇ ਬਾਕੀ ਜੇ ਕਿਸੇ ਨੂੰ ਕੋਈ ਡਾਊਟ ਹੋਵੇ ਫੋਨ ਤੇ ਤੁਸੀਂ ਕਨਫਰਮ ਕਰ ਲਿਆ ਕਰੋ, ਫੋਨ ਕਰ ਲਿਆ ਕਰੋ। ਦੋ ਆਗਿਆ, ਮਿਲਦੇ ਹਾਂ ਅਗਲੀ ਵੀਡੀਓ 'ਚ। ਤੇ ਲਵ you ਸਾਰਿਆਂ ਨੂੰ, ਪੇਜ ਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰਿਓ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।